ਸਤਿ ਸ਼੍ਰੀ ਅਕਾਲ ਦੋਸਤੋ, ਮੈਂ Jagjeet Bathinde ala ਤੇ ਉਮੀਦ ਕਰਦਾ ਤੁਸੀਂ ਠੀਕ ਠਾਕ ਹੋਵੋਗੇ। ਲੈ ਸੱਜਣੋ, ਅੱਜ ਵੀਡੀਓ ਫੇਰ ਸੇਲ ਵਾਸਤੇ ਹੈ। ਜਿਹੜੇ ਭਰਾ ਪਿੰਡਾਂ ਦੇ ਵਿੱਚ, ਮੰਡੀਆਂ ਦੇ ਵਿੱਚ ਖੱਜਲ ਖਵਾਰ ਹੁੰਦੇ ਆ ਤੇ ਚੰਗੇ ਨਗੀਨੇ ਭਾਲਦੇ ਆ, ਅੱਜ ਰੇਟ ਵੀ ਬਿਲਕੁਲ ਜੈਨੂਅਨ ਹੋਣਗੇ। ਤੇ ਨਗੀਨੇ ਵੀਰ ਦੇ ਕੋਲੇ ਸੱਤ ਹੈ। ਜੇ ਕੋਈ ਗੱਭਣ ਲੈਣੀ ਚਾਹੁੰਦਾ ਤਾਂ ਗੱਭਣ ਵੀ ਲੈ ਸਕਦਾ, ਜੇ ਕੋਈ ਸੂਈ ਚਾਹੁੰਦਾ ਤਾਂ ਸੂਈ ਵੀ ਲੈ ਸਕਦਾ, ਜੇ ਕੋਈ ਗਾਂ ਚਾਹੁੰਦਾ ਗਾਂ ਵੀ ਮਿਲ ਜੂਗੀ, ਜੇ ਕੋਈ ਮੱਝ ਚਾਹੁੰਦਾ ਮੱਝ ਵੀ ਮਿਲ ਜੂ, ਜੇ ਕੋਈ ਝੋਟੀ ਚਾਹੁੰਦਾ ਝੋਟੀ ਵੀ ਮਿਲ ਜਾਣੀ ਹੈ, ਤੇ ਜੇ ਕੋਈ ਤੋਕੜ ਗੱਭਣ ਗਾਂ ਭਾਲਦਾ ਉਹ ਵੀ ਤੁਹਾਨੂੰ ਮਿਲ ਜਾਣੀ ਹੈ। ਕਾਫੀ ਵੀਰ ਦੇ ਕੋਲੇ ਟੋਟਲ ਸੱਤ ਸੱਤ ਨਗੀਨੇ ਸੇਲ ਵਾਸਤੇ ਆ। ਜਿਹੜਾ ਵੀ ਕਿਸੇ ਨੂੰ ਪਸੰਦ ਹੋਇਆ, ਰੇਟ ਹੋਣਗੇ ਬਿਲਕੁਲ ਸੌ ਰੁਪਏ ਛੋੜ ਵਾਲੇ। ਜਾਨਵਰਾਂ ਵਾਲੇ ਪਾਸੇ ਮੈਂ ਕੈਮਰਾਮੈਨ ਨੂੰ ਕਹਿਣਾ ਪ੍ਰੋਪਰ ਪਹਿਲਾਂ ਜਾਨਵਰ ਦਿਖਾ ਦਿਓ, ਇੱਥੋਂ ਲੱਗਣੇ ਆ ਜਾਨਵਰ ਸੇਲ ਕਰਨਾ। ਤੇ ਲਾਈਨ ਵਾਈਜ਼ ਇਹ ਨਹੀਂ ਵੀ ਕੋਈ ਬੰਦਾ ਦੂਰੋਂ ਚੱਲ ਕੇ ਆਇਆ ਤਾਂ ਕੋਈ ਜਾਨਵਰ ਪਸੰਦ ਨਾ ਆਊਗਾ। ਇੱਧਰ ਕੁਝ ਕੁ ਦਿਨ ਰਹਿ ਗਏ ਸੂਣ ਦੇ, ਵੈੜ ਆਹ ਚੈੱਕ ਕਰ ਲਓ, ਆਹ ਵੈੜ ਸੂਈ ਵੀ ਆ, ਥਣ ਥੁਣ ਬਹੁਤ ਚੰਗਾ, ਬਾਡੀ ਸਟਰਕਚਰ ਦੀ ਗੱਲ ਕਰੀਏ ਚੰਗੇ ਢਾਂਚੇ ਦੀ ਗਾਂ ਬਣੀ ਵੀ ਆ। ਬਾਕੀ ਤੁਹਾਨੂੰ ਸਾਰਿਆਂ ਦਾ ਡਿਟੇਲ ਵੀ ਆਪਾਂ ਲੈ ਕੇ ਦੇਵਾਂਗੇ। ਇੱਧਰ ਝੋਟੀ ਆ ਗਈ, ਉਹਦੇ ਨਾਲ ਵੀ ਝੋਟੀ ਆ ਗਈ, ਤੇ ਉਹ ਬਹੁਤ ਚੰਗੇ ਢਾਂਚੇ ਦੀ ਆਲੀਸ਼ਾਨ ਵੀਰ ਦੇ ਕੋਲੇ ਗੱਭਣ ਮੱਝ ਹੈਗੀ, ਬਹੁਤ ਚੰਗੇ ਰਿਕਾਰਡ ਤੇ ਇਹ ਵੀ ਚੱਲੀ ਆ, ਇਹਦਾ ਵੀ ਜਾਣਕਾਰੀ ਵੀਰ ਤੋਂ ਲੈ ਕੇ ਦੇਵਾਂਗੇ। ਤੇ ਇੱਧਰ ਝੋਟਾ ਵੀ ਸੇਲ ਵਾਸਤੇ ਆ, ਤੇ ਉਧਰ ਤਕਰੀਬਨ ਛੇ ਮਹੀਨਿਆਂ ਦੀ ਗੱਭਣ, ਜੇ ਕੋਈ ਗਾਂ ਲੈਣੀ ਚਾਹੁੰਦਾ ਤਾਂ ਉਹ ਵੀ ਵੀਰ ਲੈ ਸਕਦਾ ਹੈਗਾ। ਜਿਹੋ ਜਿਹਾ ਵੀ ਕਿਸੇ ਦਾ ਕੋਈ ਸਿਸਟਮ ਹੈਗਾ, ਜਿਹੋ ਜਿਹਾ ਜਾਨਵਰ ਲੈਣਾ ਚਾਹੁੰਦਾ ਤੇ ਪਸੰਦ ਤੁਸੀਂ ਕਰਨਾ, ਪ੍ਰੋਪਰ ਡਿਟੇਲ ਤੁਹਾਨੂੰ ਲੈ ਕੇ ਦੇਵਾਂਗੇ। ਗੱਲਬਾਤ ਵੀਰ ਨਾਲ ਕਰਦੇ ਆਂ। ਬੱਬੂ, ਮੇਰੇ ਵੱਲੋਂ ਆਪ ਜੀ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ।
ਠੀਕ ਠਾਕ ਹੈ ਸਿਹਤਾਂ ਬੱਬੂ?
ਬਹੁਤ ਵਧੀਆ ਬਾਈ, ਬਹੁਤ
ਜਦੋਂ ਆਪਾਂ ਪਹਿਲਾਂ ਵੀਡੀਓ ਪਾਈ ਸੀ, ਜਾਨਵਰ ਤਕਰੀਬਨ ਰੇਟ ਤੁਹਾਡੇ ਜੈਨੂਅਨ ਸੀ, ਸਾਰੇ ਦੇ ਸਾਰੇ ਸੇਲ ਹੋ ਗਏ।
ਹਾਂਜੀ, ਸਾਰੇ ਵਧੀਆ ਸੇਲ ਹੋ ਗਏ ਸੀ।
ਅੱਜ ਫੇਰ ਜਾਨਵਰ ਤੁਹਾਡੇ ਕੋਲੇ ਚੰਗੇ ਚੰਗੇ ਆ, ਰੇਟ ਬਿਲਕੁਲ ਸੌ ਰੁਪਏ ਛੋੜ ਵਾਲੇ ਰੱਖਣਾ ਆਪਾਂ, ਜਿਹੜਾ ਵੀ ਭਰਾ ਆਵੇ ਮੁੜ ਕੇ ਨਾ ਜਾਵੇ, ਹਨਾ?
ਹਾਂਜੀ, ਹਾਂਜੀ ਹਾਂਜੀ ਬਾਈ, ਨਹੀਂ ਮੁੜਕਣਾ, ਸਹੀ ਹੈ ਜੀ।
ਤੇ ਜਿਹੜੀ ਗੱਲ ਕਵੇ ਉਹ ਗੱਲ ਨਿਬੜੇ, ਹਨਾ?
ਹਾਂਜੀ ਹਾਂਜੀ।
ਲੋਕੇਸ਼ਨ ਦੱਸੀ ਆਪਾਂ ਕਿੱਥੇ ਜੇ ਖੜੇ ਆ
ਲੋਕੇਸ਼ਨ ਆਪਣਾ ਪਿੰਡ ਜੱਡਾਂ ਵਾਲਾ, ਗੋਨਿਆਣੇ ਸ਼ਹਿਰ ਤੋਂ ਦਸ ਕਿਲੋਮੀਟਰ ਹੈ, ਬਠਿੰਡੇ ਤੋਂ ਵੀਹ ਕਿਲੋਮੀਟਰ ਹੈ, ਨਥਾਣੇ ਤੋਂ ਸੱਤ ਅੱਠ ਕਿਲੋਮੀਟਰ ਹੈ, ਸੈਂਟਰ 'ਚ ਬੈਠੇ।
ਜੀ। ਨਥਾਣੇ ਤੋਂ ਜਮਾ ਸੈਂਟਰ 'ਚ ਬੈਠੇ ਆ। ਹੂੰ ਨਾਮ ਤੁਹਾਡਾ?
ਮੇਰਾ ਨਾਮ ਬਾਈ ਜੀ ਗੁਰਸੇਵਕ ਸਿੰਘ, ਬੱਬੂ ਦੇ ਨਾਂ ਨਾਲ ਜਾਣਦੇ ਆ ਸਾਰੇ।
ਲੈ ਬਈ ਸੱਜਣੋ, ਬਾਈ ਦਾ ਸ਼ੁਭ ਨਾਮ ਗੁਰਸੇਵਕ ਸਿੰਘ ਹੈ ਤੇ ਬੱਬੂ ਦੇ ਨਾਮ ਨਾਲ ਜਾਣਦੇ ਆ। ਕਾਫੀ ਲੰਬੇ ਸਮੇਂ ਦਾ ਸਾਫ ਸੁਥਰਾ ਆ ਬਾਈ, ਵਪਾਰ ਕਰਦਾ। ਜਿਹੜੀ ਗੱਲ ਕਹੂਗਾ ਉਹ ਗੱਲ ਨਿਬੜੂ। ਬੱਬੂ, ਕਿਹੜੇ ਪਾਸੇ ਸਟਾਰਟਿੰਗ ਕਰਨੀ ਆ?
ਇਧਰੋਂ ਗਾਂ ਤੋਂ ਕਰ ਲਓ,
ਲੈ ਬਈ ਸੱਜਣੋ, ਆ ਜਾਓ ਕਿਰਾਂ, ਵੀਡੀਓ ਬਾਹਲੀ ਲੰਬੀ ਨਹੀਂ ਕਰਦੇ, ਡਿਟੇਲ ਤੁਹਾਨੂੰ ਲੈ ਕੇ ਦੇਈ ਜਾਂਦੇ ਆ।
ਪਸ਼ੂਆਂ ਕੋਲੇ ਖੜਨ ਲੱਗੇ। ਹਾਂਜੀ,
ਕਿਹੜੇ ਸੂਏ ਸੂਣਾ ਜੀ?
ਇਹ ਦੂਜੇ ਸੂਏ ਆ ਬਾਈ ਜੀ ਪਿਓਰ।
ਦੂਜੇ ਸੂਏ ਦਰਸ਼ਕੋ ਸੂਣਾ।
ਹਾਂਜੀ,
ਇਹ ਖੋਲੀ ਲੱਖੇ ਕਰਾਂ ਮਾੜੀ ਜੀ, ਖੋਲ ਕੇ ਆਪਾਂ ਦਰਸ਼ਕਾਂ ਨੂੰ ਚੈੱਕ ਕਰਾ ਦਈਏ।
ਇੱਧਰ ਨੂੰ ਤੋਰ ਲਾ, ਇੱਧਰਲੇ ਪਾਸੇ। ਲੈ ਬਈ ਸੱਜਣੋ, ਹਰ ਇੱਕ ਚੀਜ਼ ਕੈਮਰੇ 'ਚ ਕੈਦ ਕਰਨ ਦੀ ਕੋਸ਼ਿਸ਼ ਕਰਦੇ ਆ। ਵੈੜ ਦਾ ਤੁਸੀਂ ਢਾਂਚਾ ਢੂੰਚਾ ਚੈੱਕ ਕਰ ਲਓ, ਝੋਲਾ ਝਾਲਾ ਤੁਸੀਂ ਚੈੱਕ ਕਰ ਲਓ, ਮੁੱਠੀ ਵਾਲਾ ਥਣ ਲੱਗਿਆ ਹੈਗਾ।
ਤੁਰ ਚੱਲ ਤੁਰ,
ਬਸ ਲੱਖੇ ਕਰ ਲਾ ਵਾਪਸ ਬਾਈ। ਤੋਰਨ ਦਾ ਦਰਸ਼ਕੋ ਇੱਕ ਹੀ ਮਕਸਦ ਹੁੰਦਾ ਵੀ ਲੰਗ ਲੁੰਗ ਦਾ ਪਤਾ ਲੱਗ ਜਾਂਦਾ। ਬਾਕੀ ਜਿਹੜੀ ਗੱਲ ਕਵਾਂਗੇ ਤਸੱਲੀ ਆ ਜੀ।
ਸਾਈਡ ਤੇ ਖੜਾ ਇੱਥੇ ਦਾ ਯਾਰ। ਹਾਂਜੀ
ਵੇਖੋ ਦਰਸ਼ਕੋ, ਬੰਨ ਦੇ ਲੱਖੇ ਬੰਨ ਦੇ। ਲੈ ਵੀ ਦਰਸ਼ਕੋ, ਕਿੰਨੇ ਕ ਤਰੀਕ ਨੂੰ ਦਿਨ ਪੂਰੇ ਆ ਜੀ ਇਹਦੇ?
ਬਾਈ, ਇਹਦੇ ਨੌ ਤਰੀਕ ਨੂੰ ਦਿਨ ਪੂਰੇ ਆ ਤੇ ਹਾਂਜੀ
ਨੌ ਫਰਵਰੀ ਨੂੰ। ਨੌ ਫਰਵਰੀ ਨੂੰ ਦਰਸ਼ਕੋ ਦਿਨ ਹਜੇ ਪੂਰੇ ਆ। ਝੋਲੇ 'ਚ ਵਲ ਤੁਹਾਡੇ ਸਾਹਮਣੇ ਆ,
ਬਹੁਤ ਜ਼ਿਆਦਾ ਬਣੂਗੀ। ਪੱਚੀ ਕਿਲੋ ਦੁੱਧ ਪਹਿਲਾਂ ਨੇ ਪਾਇਆ ਜੀ, ਪੱਚੀ ਛੱਬੀ ਕਿਲੋ ਦਾ ਰਿਕਾਰਡ ਆ ਪਹਿਲਾਂ ਦਾ।
ਪੱਚੀ ਛੱਬੀ ਕਿਲੋ ਤੇ ਚੱਲੀ ਆ ਜੀ।
ਹਾਂਜੀ, ਪਹਿਲਾਂ ਨੇ।
ਰੇਟ ਕੀ ਕਰਦੀ ਏ ਬੱਬੂ ਬਾਈ ਇਹਦਾ?
ਰੇਟ ਇਹਦਾ ਇੱਕ ਪੱਚੀ ਕਰਦੇ ਜੀ।
ਲੈ ਵੀ ਦਰਸ਼ਕੋ, ਪੂਛ ਮਾੜੀ ਜੀ ਪਾਸੇ ਕਰੀ ਲੱਖੇ ਬਾਈ, ਮਾੜਾ ਜਿਹਾ ਦਿਖਾ ਦਈਏ।
ਪੂਛ ਪਾਸੇ ਬਹੁਤ ਬਹੁਤ ਢਿੱਲਾ ਤੋਂ ਠੰਡੀ ਸੀਲ,
ਲੈ ਦਰਸ਼ਕੋ, ਇੱਕ ਲੱਖ ਤੇ ਪੱਚੀ ਹਜ਼ਾਰ ਰੁਪਿਆ। ਹੂੰ ਵੇਖੋ ਜੀ,
ਬਹੁਤ ਬਰੀਕ ਮੰਨ ਲਓ ਥਣ ਲੱਗੀ।
ਹਾਂ ਇੱਕ ਲੱਖ ਤੇ ਪੱਚੀ ਹਜ਼ਾਰ ਰੁਪਿਆ ਦਰਸ਼ਕੋ ਇਹਦਾ ਰੇਟ ਕਰਿਆਗਾ। ਮਾਨਤਾਨ ਬੱਬੂ ਮੇਰਾ ਵੀਰ ਮਾੜਾ ਮੋਟਾ ਦੂਰਦਾਰ ਵਾਲਿਆਂ ਦਾ ਦੇਖ ਕੇ ਜ਼ਰੂਰ ਕਰਦਾ ਰਹੀ ਹਨਾ।
ਕੋਈ ਕੋਈ ਜ਼ਰੂਰ ਕਰਾਂ, ਹਾਂ ਜ਼ਰੂਰ ਕਰਾਂਗੇ। ਹਾਂਜੀ ਹਾਂਜੀ।
ਦੋ ਨੰਬਰ ਵਾਲੀ ਨੂੰ ਖੋਲੀ। ਐ ਸੂਪੀ ਜੀ,
ਇਹ ਸੂਪੀ ਚੌਥਾ ਦਿਨ ਆ ਸੂਈ ਨੂੰ,
ਸੂਈ ਨੂੰ ਸੂਈ ਨੂੰ ਦਰਸ਼ਕੋ ਚੌਥਾ ਦੇਣਾ। ਤੇ ਮਗਰ ਕੀ ਆ ਗਿਆ ਜੀ?
ਮਗਰ ਬੱਚਾ ਜੀ, ਮੇਲ ਕਾਫਾ ਹੈ,
ਮਗਰ ਬੱਚਾ ਦਰਸ਼ਕੋ। ਤੇ ਵੈੜ ਦਾ ਢਾਂਚਾ ਢੁੰਚਾ ਤੁਸੀਂ ਦੇਖ ਲਓ, ਰਸ਼ੀਅਨ ਟੈਂਕਰ ਗਈ ਆ, ਸਾਂਭ ਸਮਾ ਸਾਂਭੀ ਸੁੰਭੀ ਬਹੁਤ ਚੰਗੀ ਆ।
ਵੱਡੀ ਬੁੱਢੀ। ਤੋਰ ਚੱਲ ਤੋਰ।
ਤੇ ਝੋਲਾ ਤੁਸੀਂ ਵੀ ਚੈੱਕ ਕਰ ਲਓ, ਥਣ ਇਹਦੇ ਵੀ ਬਹੁਤ ਚੰਗਾ ਲੱਗਿਆ, ਪੀੜ੍ਹੀ ਦੇ ਪਾਵਿਆਂ ਵਰਗੇ ਥਣ ਹੈ। ਝੋਲਾ ਇਹਦਾ ਵੀ ਕਾਫੀ ਵੱਡਾ ਹੈਗਾ, ਕਿਉਂਕਿ ਹਜੇ ਵੈੜ ਹੈ ਜਿਹੜੀ ਬੋਲੇ 'ਚ ਹੀ ਆ, ਜਿਵੇਂ ਜਿਵੇਂ ਬੋਲੇ 'ਚੋਂ ਆਊਟ ਹੋ ਗਈ ਤਾਂ ਬੱਬੂ ਕਿੱਥੋਂ ਤੱਕ ਉਮੀਦ ਕਰ ਲੈਣ ਭਰਾ?
ਪੈਂਤੀ ਲੀਟਰ ਦੀ ਉਮੀਦ ਸੌਖੇ ਹੱਥ ਨਾਲ ਦੇ ਦੇਣਾ ਜੀ। ਪੱਚੀ ਕਿਲੋ ਬੋਲਾ ਅੱਜ ਤਿਆਰ ਹੈ ਜੀ।
ਦਰਸ਼ਕੋ ਪੱਚੀ ਕਿਲੋ ਬਾਈ ਕਹਿੰਦਾ ਬੋਲਾ ਤਿਆਰ ਹੈ ਤੇ ਪੈਂਤੀ ਕਿਲੋ ਤੱਕ ਦੀ ਉਮੀਦ ਰੱਖ ਸਕਦੇ ਹੋ।
ਹਾਂਜੀ,
ਬਾਕੀ ਵੇਖ ਕੇ ਤਸੱਲੀ ਕਰਕੇ ਬਾਈ ਨਾਲ ਸੌਦਾ ਤੁਸੀਂ ਇਹਦਾ ਵੀ ਕਰ ਸਕਦੇ ਹੋ। ਬੱਬੂ ਕੀ ਰੇਟ ਕਰਦੀ ਇਹਦਾ ਬਾਈ?
ਇਹਦਾ ਇੱਕ ਸੱਠ ਕਰਦੇ।
ਲੈ ਵੀ ਦਰਸ਼ਕੋ, ਇੱਕ ਲੱਖ ਤੇ ਸੱਠ ਹਜ਼ਾਰ ਰੁਪਇਆ ਬਾਈ ਨੇ ਇਹਦਾ ਰੇਟ ਕਰਿਆ।
ਵੈੜ ਵੱਡੀ ਬਹੁਤ ਜ਼ਿਆਦਾ ਜੀ, ਕੋਲੇ ਖੜ ਕੇ ਦਿਖਾਊ ਆਪ ਵੀ, ਇਹ ਐ ਨਹੀਂ ਛੋਟੀ ਨਹੀਂ, ਬਹੁਤ ਪਲੀ ਵੀ।
ਹੂੰ ਢਾਂਚਾ ਤੁਸੀਂ ਦਰਸ਼ਕੋ ਚੈੱਕ ਕਰ ਲਓ। ਹਾਈਟ ਦੀ ਗੱਲ ਕਰੀਏ ਜਾਂ ਪਿੱਛੇ ਦੀ ਗੱਲ ਕਰੀਏ ਤਾਂ ਆਹ ਦੇਖੋ ਤਕਰੀਬਨ ਮੇਰੇ ਮੋਢੇ ਦੇ ਬਰਾਬਰ ਆਉਂਦੀ ਆ ਹਨਾ। ਸਮੇਂ ਵੀ ਬੈੜ ਬਹੁਤ ਚੰਗੀ ਆ ਹਨਾ। ਸਕਿਨ ਤੋਂ ਤੁਸੀਂ ਜੱਜ ਕਰ ਸਕਦੇ ਹੋ, ਫੇਸ ਬਿਊਟੀ ਵਾਹ ਕਮਾਲ ਆ, ਜਮਾ ਪਹਿਲਣ ਵੈੜ ਵਰਗਾ ਮੂੰਹ ਲੱਗਦਾ ਹੈਗਾ ਤੇ ਬਹੁਤ ਸੋਹਣੇ ਢਾਂਚੇ ਦੀ ਆ। ਹਾਈਟ ਹੂਟ ਬਹੁਤ ਚੰਗੀ ਆ, ਢਾਂਚਾ ਬਹੁਤ ਚੰਗਾ। ਜੇ ਕਿਸੇ ਨੇ ਰੁਪਈਏ ਲਾਉਣੇ ਆ ਤੇ ਘਰੇ ਖੜੀ ਕੋਈ ਬੰਦਾ ਨਿੰਦ ਨਹੀਂ ਸਕਦਾ। ਆ ਜਾਓ ਵੀਰ ਦੇ ਨਾਲ ਸੌਦਾ ਕਰ ਲਿਓ, ਨਾਲ ਦੀ ਨਾਲ ਫੋਨ ਮਾਰ ਲਿਓ ਤੇ ਨਾਲ ਦੀ ਨਾਲ ਬੁੱਕ ਕਰਾ ਲਿਓ। ਹਾਂਜੀ, ਇੱਧਰ ਤਿੰਨ ਨੰਬਰ ਵਾਲੀ ਦਾ ਦਿਓ ਜੀ ਡਿਟੇਲ।
ਇਹ ਦੂਜਾ ਸੂਆ ਮੱਝ ਹੈਗੀ ਜੀ ਆਪਣੀ ਝੋਟੀ।
ਦੂਜੇ ਸੂਏ ਦਰਸ਼ਕੋ ਝੋਟੀ ਹੈਗੀ ਆ ਸਕਿਨ ਸਕੁਨ ਤੁਸੀਂ ਚੈੱਕ ਕਰ ਲਓ, ਫੇਸ ਬਿਊਟੀ ਦੇਖ ਲਓ, ਸਿੰਗ ਥੋੜੇ ਜਿਹੇ ਖੁੱਲੇ ਦੀ ਆ, ਦਰਮਿਆਨੀ ਹਾਈਟ ਹੈ, ਟੋਕਰੀ ਖਾ ਕੇ ਤੇ ਬਾਲਟੀ ਭਰਨ ਵਾਲੀ ਗੱਲ ਹੈਗੀ ਹੈਗੀ, ਤੇ ਬਾਕੀ ਜੱਜ ਤੁਸੀਂ ਕਰ ਸਕਦੇ ਹੋ।
ਚੁਆਈ ਬਾਹਲੀ ਜ਼ਿਆਦਾ ਚੰਗੀ ਹੈ ਜੀ, ਇਦੂ ਚੰਗੀ ਚੁਆਈ ਨਹੀਂ ਹੋ ਸਕਦੀ, ਐਡੀ ਸੋਹਣੀ ਚੁਆਈ।
ਹੂੰ
ਇਸ ਨੂੰ ਧਾਰਾ ਮਾਰ ਕੇ ਵਿਖਾਵਾਂਗੇ ਆਪਾਂ।
ਹੂੰ
ਤੇ ਬਾਰਾਂ ਕਿਲੋ ਅੱਜ ਛੇਵੇਂ ਦਿਨ ਦੁੱਧ ਤਿਆਰ ਹੈ ਇਹਦੇ ਥੱਲੇ ਕੰਡੇ ਵਾਲਾ।
ਲੈ ਵੀ ਦਰਸ਼ਕੋ, ਬਾਰਾਂ ਕਿਲੋ ਬਾਈ ਕਹਿੰਦਾ ਕੰਡੇ ਵਾਲਾ ਤਿਆਰ ਹੈ। ਥਣ ਬਹੁਤ ਚੰਗਾ ਲੱਗਿਆ।
ਤੋਰ ਕੇ ਵਿਖਾ ਦੇ।
ਖੋਲ ਦੇ ਲੱਖੇ ਬਾਈ, ਖੋਲ ਕੇ ਮਾੜਾ ਜਿਹਾ ਤੋੜ ਕੇ ਚੈੱਕ ਕਰਾ ਦੇ,
ਬੱਚਾ ਜੇ ਲਾਉਣਾ ਤਾਂ ਆਪਾਂ ਹੁਣੇ ਲਾ ਵੀ ਦੇਵਾਂਗੇ, ਫੇਰ ਲਾ ਕੇ।
ਫੇਰ ਲਾ ਕੇ ਦਿਖਾ ਦਿਆਂਗੇ ਜੀ। ਕਿਰਾਂ ਆਪਾਂ ਡਿਟੇਲ ਲੈ ਲਈਏ। ਵੇਖੋ ਦਰਸ਼ਕੋ, ਵੇਖੋ ਜੀ, ਜਿੰਨੇ ਵੀ ਮੱਝਾਂ ਦੇ ਰਿਕਾਰਡ ਦੀ ਗੱਲ ਕਰੀਏ ਤਾਂ ਦਰਮਿਆਨੀ ਗੋਡੀ ਵਾਲੀਆਂ ਮੱਝਾਂ ਦੇ ਚੰਗੇ ਰਿਕਾਰਡ ਰਹੇ ਆ। ਤੇ ਵੇਖੋ ਜੱਜ ਤੁਸੀਂ ਕਰਨਾ, ਬਹੁਤ ਸੋਹਣਾ ਜਿਹੜਾ ਹਵਾਨਾ ਝੋਟੀ ਦਿਖਾਉਂਦੀ ਹੈਗੀ। ਮੋੜ ਲਾ ਲੱਖੇ, ਮੋੜ ਲਾ ਬਾਈ। ਵੇਖੋ ਜੀ, ਤੋਰਾ ਤਾਰਾ ਬਹੁਤ ਚੰਗਾ ਹੈਗਾ। ਜੇ ਕੋਈ ਭਰਾ ਚੰਗਾ ਨਗੀਨਾ ਆਪਦੇ ਕਿੱਲੇ ਤੇ ਰੱਖਣਾ ਚਾਹੁੰਦਾ ਤਾਂ ਬਹੁਤ ਆਲੀ ਸ਼ਾਨੀ ਵੀਰ ਦੇ ਕੋਲੇ ਸਾਰੇ ਜਾਨਵਰ ਹੈ। ਲੱਖੇ ਰੇਟ ਇਹਦਾ ਕੀ ਕਰ ਦਈਏ ਆਪਾਂ? ਥੋੜਾ ਜਿਹਾ ਕਸ ਕਸ ਕੇ ਜੇ ਚੂੜੀ ਕਰ ਲਾ ਵੀ ਮੁੜੇ ਨਾ ਕੋਈ।
ਬਸ ਮੁੱਲ ਇੱਕ ਪੱਚੀ ਪੱਚੀ ਦੀ ਦੇਵਾਂਗੇ ਜੀ, ਜਿਸ ਨੂੰ ਬਸ ਉਹ ਭਾਵੇਂ ਤੀਹ ਕਰਾ ਲਓ ਮੁੱਲ, ਪਰ ਇੱਕ ਪੱਚੀ ਦੀ ਦੇਵਾਂਗੇ।
ਹੂੰ
ਪਰ ਐਡੀ ਸੋਹਣੀ ਚੁਆਈ ਲੱਗੀ ਹੈ, ਭਾਵੇਂ ਬੱਚਾ ਚੋਲੇ, ਐਦੂ ਚੰਗੀ ਚੁਆਈ ਹੋ ਨਹੀਂ ਸਕਦੀ ਕਿਸੇ ਥਾਂ।
ਜੀ ਵੇਖੋ ਦਰਸ਼ਕੋ, ਜਦੋਂ ਪਸਮਾ ਕੇ ਵੀ ਤੁਹਾਨੂੰ ਦਿਖਾਵਾਂਗੇ, ਬੱਚਾ ਵੀ ਲਾ ਕੇ ਦਿਖਾਵਾਂਗੇ। ਤੇ ਮਗਰ ਕੱਟੀ ਹੈ ਜੀ।
ਮਗਰ ਬੱਚਾ ਕੱਟੀ ਹੈ,
ਹੂੰ ਹੁਣ ਚਾਰ ਨੰਬਰ ਵਾਲੀ ਖੋਲੀ ਲੱਖੇ ਬਾਈ। ਇਹਦੇ ਮਗਰ ਕੀ ਆ ਗਿਆ ਜੀ?
ਇਹਦੇ ਮਗਰ ਵੀ ਕੱਟੀ ਹੈ ਜੀ।
ਸੂਆ ਕਿਹੜਾ ਆ ਗਿਆ ਇਹਦਾ?
ਇਹ ਦੂਜਾ ਜੀ,
ਲੈ ਵੀ ਦਰਸ਼ਕੋ, ਦੂਜਾ ਸੂਆ,
ਦੰਦਾਂ ਤੋਂ ਚਾਰ ਦੰਦ ਆ ਮੂੰਹ ਤੋਂ।
ਚਾਰ ਦੰਦ ਹੈ।
ਹਾਂਜੀ,
ਹੂੰ ਦਰਸ਼ਕੋ, ਸਿੰਗ ਸੁੰਗ ਚੈੱਕ ਕਰ ਲਓ, ਫੇਸ ਬਿਊਟੀ ਤੋਂ ਜੱਜ ਕਰ ਸਕਦੇ ਹੋ, ਸਕਿਨ ਤੋਂ ਕਰ ਸਕਦੇ ਹੋ। ਪੂਰੀ ਹਾਈਟ ਦੀ ਝੋਟੀ ਆ, ਢਾਂਚਾ ਢੁੰਚਾ ਬਹੁਤ ਸੋਹਣਾ, ਥਣ ਇਹਦੇ ਵੀ ਬਹੁਤ ਚੰਗਾ ਥਣ ਲੱਗਿਆ ਹੈਗਾ। ਦੇਖੋ ਜੀ, ਲੇਵਾ ਤੁਸੀਂ ਚੈੱਕ ਕਰ ਲਓ। ਕਿੰਨੇ ਦਿਨ ਕਿੰਨੇ ਹੋ ਗਏ ਸੂਈ ਨੂੰ?
ਇਹਨੂੰ ਅੱਜ ਚੌਥਾ ਦਿਨ ਹੈ ਜੀ।
ਦਰਸ਼ਕੋ, ਚੌਥਾ ਦਿਨ ਆ ਅੱਜ ਸੂਈ ਨੂੰ, ਤੇ ਜੱਜ ਤੁਸੀਂ ਕਰਨੀ ਆ। ਜਿਹੜਾ ਵੀ ਜਾਨਵਰ ਵੀਰ ਤੋਂ ਲੈ ਕੇ ਜਾਓਗੇ, ਇੰਨਾ ਕੁ ਤੁਹਾਨੂੰ ਵਾਅਦੇ ਨਾਲ ਕਹਿਣੇ ਆ ਵੀ ਕੋਈ ਬੰਦਾ ਨਿੰਦਾ ਨਹੀਂ, ਜੱਜ ਤੁਸੀਂ ਕਰਨਾ, ਤਸੱਲੀ ਤੁਸੀਂ ਕਰਨੀ ਆ।
ਦਸ ਕਿਲੋ ਅੱਜ ਇਹਦੇ ਥੱਲੇ ਕੰਡੇ ਵਾਲਾ ਤਿਆਰ ਹੈ ਜੀ ਦੁੱਧ, ਕੰਡੇ ਵਾਲਾ।
ਦਸ ਕਿਲੋ ਕੰਡੇ ਵਾਲਾ ਤਿਆਰ ਹੈ
ਆਪਾਂ ਜਿਹੜਾ ਦੁੱਧ ਦੱਸਾਂਗੇ ਕੰਡੇ ਲਾਵਾਂ ਦੱਸਾਂਗੇ, ਆਪਾਂ ਡੱਬਿਆਂ ਵਾਲਾ ਨਹੀਂ ਦੱਸਣਾ।
ਜੀ।
ਤੇ
ਲੈ ਵੀ ਦਰਸ਼ਕੋ, ਹੂੰ
ਬਹੁਤ ਹੀ ਸਾਊ ਸੀ ਮੱਝਾਂ ਦੋਨੇ ਝੋਟੀਆਂ।
ਜੀ, ਬਹੁਤ ਵਧੀਆ।
ਹਾਂਜੀ,
ਲੈ ਹੁਣ ਆ ਗਈ ਆਪਣੇ ਕੋਲੇ ਪੰਜਵੇਂ ਨੰਬਰ ਤੇ ਜੀ।
ਜਦੋਂ ਅੰਦਰ ਹੀ ਜਾ। ਹਾਂਜੀ,
ਪੰਜ ਨੰਬਰ ਵਾਲੀ ਵੇਖੋ ਦਰਸ਼ਕੋ, ਕੈਮਰਾਮੈਨ ਨੂੰ ਵੀ ਕਹਿੰਦੇ ਥੋੜਾ ਜਿਹਾ ਮਗਰ ਹਟ ਕੇ ਦਿਖਾ ਦਿਓ, ਕਿਉਂਕਿ ਜਿਸ ਹਿਸਾਬ ਨਾਲ ਬਜਟ ਹੈ ਹਨਾ, ਉਸ ਹਿਸਾਬ ਨਾਲ ਮੈਂ ਦਾ ਤੁਸੀਂ ਚਗਾਠ ਵੀ ਦੇਖ ਸਕਦੇ ਹੋ।
ਇਹ ਹਾਂਜੀ,
ਬੋਡੀ ਢਾਂਚਾ ਬਹੁਤ ਜ਼ਿਆਦਾ, ਹਾਈਟ ਹੁਈਟ ਬਹੁਤ ਚੰਗੀ ਹੈ, ਫੇਸ ਬਿਊਟੀ ਬਹੁਤ ਸੋਹਣੀ ਆ। ਐ ਲੇਵਾ ਪ੍ਰੋਪਰ ਤੁਹਾਨੂੰ ਚੈੱਕ ਕਰਾ ਦਾਂਗੇ। ਕਿੰਨੀ ਤਰੀਕ ਨੂੰ ਤੇ ਦਿਨ ਕਿੰਨੀ ਨੂੰ ਪੂਰੀ ਹੈ ਜੀ?
ਇਹਦੇ ਹਜੇ ਛੇ ਦਿਨ ਪਏ ਆ ਕਾਗਜ਼।
ਲੈ ਵੀ ਦਰਸ਼ਕੋ, ਛੇ ਦਿਨ ਪਏ ਆ ਤੇ ਝੋਲੇ 'ਚ ਹਜੇ ਸਾਰੇ ਬਾਲੀ ਬਾਲ ਹੈ, ਹਜੇ ਕੁਝ ਵੀ ਨਹੀਂ ਭਰਿਆ।
ਖੋਲ।
ਲੱਖੇ ਖੋਲੀ ਕਰਾ ਮੇਰਾ ਵੀਰ।
ਸਾਂਭ ਸੰਭਾਲੇ ਵੀ ਮੱਝ ਦੀ ਬਹੁਤ ਜ਼ਿਆਦੇ ਹੋਈ ਆ, ਕਿਉਂਕਿ ਚਮੜੀ ਤੋਂ ਜੱਜ ਕਰ ਸਕਦੇ ਆ ਆਪਾਂ।
ਪਿਛਲੀ ਵਾਰੀ ਦੁੱਧ ਨੇ ਅਠਾਰਾਂ ਉੱਨੀ ਕਿਲੋ ਸੌਖਾ ਦਿੱਤਾ ਜੀ ਆਮ ਸੇਵਾ ਤੇ।
ਹੂੰ ਜੀ, ਹਰਿਆਣੇ ਹਰੂਨੇ ਚ ਤਾਂ ਨਹੀਂ ਖੁੰਕ ਕੇ ਲਿਆਂਦੀ ਇਹ?
ਨਹੀਂ ਨਹੀਂ, ਹੈ ਇੱਧਰਲੀ ਹੈ।
ਵਾਹ ਜੀ ਵਾਹ। ਲੈ ਵੀ ਦਰਸ਼ਕੋ, ਚੈੱਕ ਕਰੀਓ, ਪੂਛ ਤੋਂ ਲੈ ਕੇ ਸਿੰਗ ਤੱਕ ਕੈਮਰੇ 'ਚ ਮੱਝ ਪਾਤੀ।
ਪਹਿਲਾਂ ਭਾਵੇਂ ਆਈ ਹੋਵੇ।
ਦੇਖੋ ਤੋਰਾ ਹੀ ਦੇਖੋ ਤੁਸੀਂ, ਸ਼ਕੀਨ ਪਸ਼ੂ ਦਾ ਅੱਡੀ ਪਤਾ ਲੱਗ ਜਾਂਦਾ। ਦੇਖੋ ਐ ਜਮਾ ਮੱਛਕ ਮੱਛ ਕਰਦੀ ਆ, ਸਮੀ ਚੰਗੀ ਆ, ਥੱਲਕ ਥੱਲਕ ਪਿੰਡਾ ਕਰਦਾ। ਓਡੀ ਮੱਝ ਆ ਤੇ ਓਡਾ ਹੀ ਝੋਲਾ ਲੱਗਿਆ ਥੱਲੇ। ਜਿੰਨੀ ਕੋਈ ਭਰਾ ਸੰਭਾਲ ਕਰ ਲੂਗਾ, ਮੋੜ ਲਾ ਲੱਖੇ, ਜਿੰਨੀ ਕੋਈ ਸਾਂਭ ਸੰਭਾਲ ਕਰ ਲੂਗਾ ਓਨਾ ਕੁ ਬੱਬੂ ਅਗਲਾ ਥੱਲਿਓਂ ਡੱਬੇ ਮਾਰਮਾ ਕੱਢ ਲੂਗਾ, ਹਨਾ?
ਉਹਨੂੰ। ਹਾਂ, ਹੈ ਸੇਵਾ ਦਾ।
ਹੂੰ
ਬਾਕੀ ਮਾਂਹ ਦੀ ਕੁਆਲਿਟੀ ਜਾਤ ਬਹੁਤ ਚੰਗੀ ਹੈ।
ਹੂੰ
ਕਹਿੰਦਾ ਤਾਂ ਦੋ ਲੇਵੇ ਹੁੰਦੇ ਆ ਮੂਹਰੋਂ, ਉਹਨੇ ਆਪਣੀ ਕਿਸੇ ਵੀ ਮਾਂਹ ਦਾ ਬਾਹੂ ਭਰੇ ਨਹੀਂ ਮੰਨਣਗੇ।
ਹੂੰ ਜੀ, ਕਿਉਂਕਿ ਬਾਹਲੀ ਨਿਰਖਣਾ ਲੈ ਕੇ ਆਉਣੇ ਹੋ ਹਨਾ, ਫਰੋਲ ਫਰੋਲ ਕੇ ਲਿਆਉਣੇ ਹੋ।
ਹਾਂਜੀ ਹਾਂਜੀ ਹਾਂਜੀ।
ਕਿੰਨੀ ਤਰੀਕ ਨੂੰ ਇਹਦੇ ਦਿਨ ਪੂਰੇ ਆ?
ਇਹ ਤਾਂ ਮੰਨ ਲਓ ਛੇ ਕੁ ਦਿਨ ਪਏ ਆ।
ਛੇ ਦਿਨ ਦਰਸ਼ਕੋ ਹਜੇ ਪਏ ਆ।
ਹਾਂਜੀ।
ਤੇ ਰੇਟ ਇਹਦਾ ਬੱਬੂ ਕੀ ਹੋ ਜਾਊਗਾ?
ਮੁੱਲ ਇਹਦਾ ਜੀ ਕਰਨ ਨੂੰ ਕੁਛ ਕਹੀ ਚੱਲ ਗਈ, ਇੱਕ ਪਝੱਤਰ ਦੀ ਦੇ ਦਿਆਂਗੇ।
ਲੈ ਵੀ ਦਰਸ਼ਕੋ, ਇੱਕ ਲੱਖ ਤੇ ਪਝੱਤਰ ਹਜ਼ਾਰ ਦੀ ਮੱਝ ਖੋਲ ਕੇ ਲੈ ਜਿਓ, ਮਾਣ ਤਾਣ ਬਾਈ ਤੁਹਾਡਾ ਜ਼ਰੂਰ ਕਰੂਗਾ।
ਹਾਂਜੀ ਹਾਂਜੀ
ਤੇ ਹੁਣ ਆ ਗਿਆ ਛੇ ਨੰਬਰ ਵਾਲਾ ਨਗੀਨਾ।
ਹਾਂਜੀ ਹਾਂਜੀ।
ਦੇਖੋ ਜੀ, ਚੈੱਕ ਤੁਸੀਂ ਕਰਨਾ। ਲੱਖੇ ਇੱਧਰ ਨੂੰ ਕਰਾਈ ਇਹਦਾ ਮੂੰਹ ਪਹਿਲਾਂ, ਮੁੜ ਕੇ ਕੈਮਰੇ 'ਚ ਆਵੇ ਨਾ ਆਵੇ। ਕਈ ਭਰਾ ਕੋਈ ਚੰਗੀ ਬਲੀਡ ਤੇ ਕੰਮ ਕਰਨਾ ਚਾਹੁੰਦੇ ਆ ਜਾਂ ਕਈ ਫਾਰਮਾਂ ਦੇ ਵਿੱਚ ਮੱਝਾਂ ਰਿਪੀਟਰ ਦੀ ਪ੍ਰੋਬਲਮ ਆ। ਦੇਖੋ ਦਰਸ਼ਕੋ, ਸਿੰਗਾਂ ਵਿੱਚ ਦੀ ਚੀਚੀ ਨਹੀਂ ਲੰਘਦੀ,
ਦੋ ਦੰਦ ਆ ਜੀ ਪਿਓਰ।
ਦੋ ਦੰਦ ਹੈ ਤੇ ਹਾਈਟ ਹੂਟ ਤੁਸੀਂ ਚੈੱਕ ਕਰ ਲਓ, ਹਜੇ ਕੱਟਾ ਹੀ ਆ। ਤੇ ਖੋਲੀ ਲੱਖੇ ਕਿਰਾਂ, ਖੋਲ ਕੇ ਦਿਖਾਈਏ ਭਰਾਵਾਂ ਨੂੰ।
ਸਾਊ ਬਹੁਤ ਹੈ, ਹਜੇ ਆਪਾਂ ਇਹਦੇ ਇੰਨਾ ਕੁ ਸਿਆਣਾ ਜੀ, ਹਜੇ ਨੱਥ ਨਹੀਂ ਮਾਰੀ ਇਹਦੇ, ਕਿਉਂ ਤੰਗੀ ਬਿਲਕੁਲ ਨਹੀਂ ਦਿੰਦਾ, ਬਹੁਤ ਵਧੀਆ।
ਹਾਂ ਹੂੰ, ਠੰਡਿਆਂ ਚ ਹੈ
ਹਾਂਜੀ, ਆਪਾਂ ਲਿਆਂਦਾ ਜੀ ਆਪਣੀਆਂ ਮੱਝਾਂ ਬਣਾਉਣ ਨੂੰ, ਆਪਣੇ ਘਰ ਦੀਆਂ ਮੱਝਾਂ ਸਾਰੀਆਂ ਬਣ ਗਈਆਂ ਇਹ ਤੋਂ।
ਜੀ।
ਹੁਣ ਮੈਂ ਕਿਹਾ ਫੇਰ ਚਲੋ ਜੇ ਵਿਕ ਗਿਆ ਸੇਲ ਕਰ ਦਿਆਂਗੇ, ਨਹੀਂ ਖੜਾ ਹੀ ਹੈ।
ਲੈ ਬਈ ਸੱਜਣੋ, ਜੇ ਕਿਸੇ ਭਰਾ ਦੇ ਪਸੰਦ ਆਉਂਦਾ ਤਾਂ ਝੋਟੇ ਤੋਂ ਜੱਜ ਕਰ ਲਓ, ਹਾਈਟ ਤੋਂ ਜੱਜ ਕਰ ਲਓ, ਰੁਪਈਏ ਤੁਹਾਨੂੰ ਬਿਲਕੁਲ ਐ ਜੋਖ ਕੇ ਦੇ ਦਿਆਂਗੇ, ਕੱਲੀ ਸਮਾਈ ਲਵਾਂਗੇ। ਬੰਨ ਦਿਓ ਬਾਈ। ਵੇਖੋ ਜੀ, ਪੂਛ ਪਾਛ ਤੋਂ ਚੈੱਕ ਕਰ ਲਓ ਤੇ ਬਹੁਤ ਸੋਹਣਾ ਹੈਗਾ, ਟੈਸਟ ਦੂਸਰੀ ਕਲਾਂ ਦਾ ਬਹੁਤ ਚੰਗਾ ਹੈਗਾ ਝੋਟਾ, ਤੇ ਪ੍ਰੋਪਰ ਤੁਸੀਂ ਸਕਿਨ ਤੋਂ ਜੱਜ ਕਰ ਸਕਦੇ ਹੋ।
ਹਾਂਜੀ।
ਐ ਬੱਬੂ, ਕੀ ਰੇਟ ਕਰਦੀ ਇਹਦਾ ਬਾਈ?
ਇਹਦਾ ਆਪਾਂ ਇੱਕ ਦਸ ਦਾ ਦੇ ਦਿਆਂਗੇ।
ਲੈ ਵੀ ਦਰਸ਼ਕੋ, ਇੱਕ ਲੱਖ ਤੇ ਦਸ ਹਜ਼ਾਰ ਦਾ ਬਾਈ ਤੋਂ ਤੁਸੀਂ ਕੱਟਾ ਲਿਜਾ ਸਕਦੇ ਹੋ। ਬਹੁਤ ਚੰਗਾ ਹੈਗਾ, ਬਹੁਤ ਸ਼ੌਕੀਨ ਹੈ। ਲੱਖੇ ਹੋ ਗਏ ਪੂਰੇ ਕਿ ਰਹਿੰਦਾ ਕੋਈ ਹਜੇ? ਲੈ ਬਈ ਸੱਜਣੋ, ਲਾਸਟ ਵਾਲੀ ਰਹਿ ਗਈ ਜਮਖੇ, ਇਹ ਵੀ ਖੋਲ ਕੇ ਦਿਖਾ ਦਈਏ। ਕਿੰਨੇ ਚਿਰ ਦੀ ਬੱਬੂ ਗੱਭਣ ਇਹ?
ਇਹ ਛੇ ਮਹੀਨੇ ਬਸ ਪੰਜ ਸੱਤ ਦਿਨ ਘੱਟ ਆ ਜੀ, ਛੇ ਮਹੀਨਿਆਂ ਤੋਂ ਗੱਭਣ ਹੋਣ।
ਚੈੱਕ ਕਰਕੇ ਅਗਲਾ ਹੈਂ ਆਪਦੇ ਤੌਰ ਤੇ ਚੈੱਕ ਕਰਾ ਸਕਦਾ, ਪਰ ਛੇ ਮਹੀਨਿਆਂ ਦੀ ਗੱਭਣ ਹੈ।
ਹਾਂਜੀ, ਚੈੱਕ ਕਰਾ ਸਕਦਾ ਆਪਦਾ ਜੀ। ਹਾਂਜੀ ਹਾਂਜੀ।
ਤੇ ਵੇਖੋ ਦਰਸ਼ਕੋ, ਤੋਰਾ ਤਾਰਾ ਤੁਸੀਂ ਇਹਦਾ ਚੈੱਕ ਕਰ ਲਓ। ਪਿਛਲੀ ਵਾਰ ਕੀ ਰਿਕਾਰਡ ਰਿਹਾ ਜੀ?
ਦੁੱਧ ਦੇ ਸੋਲਾਂ ਸਤਾਰਾਂ ਕਿਲੋ ਦੁੱਧ ਦਿੱਤਾ ਜੀ ਆਪਣੇ।
ਵੇਖੋ ਦਰਸ਼ਕੋ,
ਕ੍ਰੋਸਾਂ ਪੰਜ ਆ ਗਈ ਥੋੜੀ।
ਹੂੰ ਕ੍ਰਾਸ ਦੇ ਵਿੱਚ ਹੈ। ਊਂ ਦੁੱਧ ਮੱਝਾਂ ਵਰਗਾ, ਜੇ ਕਿਸੇ ਨੇ ਘਰੇ ਰੱਖਣੀ ਆ ਤਾਂ ਮਾੜੀ ਨੀ ਗੀ, ਨਾਲੇ ਲੌਂਗ ਟਾਈਮ ਦੁੱਧ ਦੇ ਦੂਗੀ ਤੇ ਨਾਲੇ ਫੈਂਟ ਫੂੰਟ ਚੰਗੀ ਆ ਜੂਗੀ।
ਹਾਂਜੀ। ਬਾਕੀ ਵੱਡੀ ਬੁੱਢੀ ਬਹੁਤ ਆਈ, ਭਲੀ ਬਹੁਤ ਆਈ, ਕੋਈ ਐ ਨਹੀਂ ਲੱਸੀ ਲਾਮੀ ਨਹੀਂ, ਵੱਡੀ ਬਹੁਤ ਆਈ।
ਹੂੰ ਹੂੰ ਬਿਲਕੁਲ, ਜੇ ਕੋਈ ਘਿਓ ਜੋੜਨ ਦਾ ਪਲਾਨ ਕਰਦਾ ਹੈ ਨਾ, ਤੇ ਘਿਓ ਵੀ ਰਿੜਕਣੇ ਭਰ ਦੂਗੀ ਹਨਾ।
ਹਾਂਜੀ ਹਾਂਜੀ। ਉਨਾ ਹੀ ਘਿਓ ਆਈ, ਮੱਝਾਂ ਵਾਂਗੂ ਘਿਓ ਆਉਂਦਾ ਇਸ ਦੁੱਧ ਤੋਂ।
ਹੂੰ ਕੀ ਰੇਟ ਕਰਦੀ ਹੈ ਬੱਬੂ?
ਹਾਂਜੀ।
ਇਹਦਾ ਵੀ ਕਸਲਾ ਥੋੜਾ ਜਿਹਾ।
ਇਹਦਾ ਬਸ ਪੈਂਤੀ ਹਜ਼ਾਰ ਦੀ ਜਸ ਨੂੰ।
ਲੈ ਵੀ ਦਰਸ਼ਕੋ, ਨਾ ਬੱਕਰੀ ਦਾ ਰੇਟ ਹੈ ਤੇ ਨਾ ਡੌਗ ਦਾ ਰੇਟ ਹੈ, ਬਿਲਕੁਲ ਖਿੱਚ ਕੇ ਤੁਹਾਨੂੰ ਰੇਟ ਲਵਾਤਾ। ਪੈਂਤੀ ਹਜ਼ਾਰ ਦੀ ਜਿਹਦੇ ਪਸੰਦ ਹੈ, ਜੈਸ ਨੋ ਆ ਬਾਈ ਦੀ, ਤੇ ਚੈੱਕ ਕਰਾ ਕੇ ਤਸੱਲੀ ਕਰਕੇ ਬਾਈ ਨਾਲ ਸੌਦਾ ਕਰ ਸਕਦੇ ਹੋ।
ਹਾਂਜੀ।
ਲੱਖੇ ਹੋ ਗਿਆ ਸਾਰਾ ਕੁਝ, ਹੁਣ ਤਾਂ ਨਹੀਂ ਕੋਈ ਹੋਰ ਸੇਲ ਕਰਨਾ?
ਇੱਕ ਰਹਿੰਦਾ ਜੀ ਬਸ, ਕੱਲਾ ਮੋਟਰਸਾਈਕਲ ਰਹਿੰਦਾ ਹੈਗਾ ਬਸ ਕਰਨਾ।
ਮੋਟਰਸਾਈਕਲ ਵੀ ਕਰਨਾ ਹੈ?
ਹਾਂਜੀ।
ਕਿਤੇ ਜਾਣਾ ਜੂਣਾ ਤਾਂ ਨਹੀਂ?
ਨਹੀਂ ਨਹੀਂ, ਕਿਤੇ ਨਹੀਂ ਜਾਣਾ ਬਸ।
ਕਿਉਂ ਬੱਬੂ, ਕਿਤੇ ਛੱਡ ਕੇ ਆਪਾਂ ਨੂੰ ਜਾਵੜੇ ਕਿਤੇ ਹਨਾ?
ਨਹੀਂ ਨਹੀਂ।
ਨਹੀਂ, ਨਵਾਂ ਲਿਆਉਣਾ ਕਢਾ ਕੇ ਕਹਿੰਦਾ ਜੀ।
ਅੱਛਾ, ਨਵਾਂ ਲਿਆਉਣਾ,
ਹਾਂਜੀ।
ਹਾਂਜੀ ਹਾਂਜੀ।
ਪ੍ਰਮੋਸ਼ਨ ਹੋ ਗਈ ਫਿਰ ਤੇਰੀ ਹੈ। ਲੈ ਬਈ ਸੱਜਣੋ, ਮੋਟਰਸਾਈਕਲ ਬਾਈ ਲੱਖੇ ਨੇ ਹੁਣ ਸੇਲ ਕਰਨਾ, ਚੈੱਕ ਤੁਸੀਂ ਕਰ ਲਓ। ਮਾਡਲ ਕਿਹੜਾ ਇਹ?
ਬਾਰਾਂ ਜੀ।
ਦੋ ਹਜ਼ਾਰ ਬਾਰਾਂ ਮਾਡਲ ਹੈ ਤੇ ਇੰਜਨ ਉਂਜਨ ਚੈੱਕ ਕਰ ਲਓ, ਕੋਈ ਲਿੱਪਾ ਪੋਚੀ ਨਹੀਂ, ਜਿਵੇਂ ਲਿਬੜਿਆ ਤਿਬੜਿਆ ਖੜਾ ਸੀ ਹਨਾ, ਉਵੇਂ ਹੀ ਹੈਗਾ ਗਾ। ਕੋਈ ਇਹ ਨਹੀਂ ਪਾਲਸ਼ ਮਾਰਤੀ ਜਾਂ ਮਗਰਾੜ ਬਦਲਤੇ ਜਾਂ ਇੰਜਣ ਤੋਂ ਮੀਟਰਾਂ ਤੇ ਹੋਰ ਕੁਛ ਕਰਤਾ। ਜਿਹੋ ਜੀ ਚੀਜ਼ ਆ ਵੇਖੋ, ਕੋਈ ਸੁਰਖੀ ਬਿੰਦੀ ਨਹੀਂ ਆ, ਤੁਹਾਡੇ ਸਾਹਮਣੇ ਆ। ਸਟਾਰਟਿੰਗ ਸਟੂਟਿੰਗ ਓਕੇ ਆ?
ਜਮਾਂ ਪਹਿਲੀ ਕਿੱਕ ਤੇ ਉੱਡ।
ਕਰਕੇ ਦਿਖਾ ਦੇ।
ਕਰਕੇ ਦਿਖਾ ਪਹਿਲੀ ਕਿੱਕ, ਫੇਰ ਮੰਨਾਂਗੇ। ਘਰ ਇਹਨੂੰ ਪਹਿਲੀ ਕਿੱਕ ਤੇ। ਲੈ ਵੀ ਦਰਸ਼ਕੋ, ਇਹ ਲੈ ਕਰ ਪਹਿਲੀ ਕਿੱਕ ਤੇ। ਲੈ ਭਾਈ, ਪਹਿਲੀ ਕਿੱਕ ਤੇ ਸਟਾਰਟ ਹੋ ਗਿਆ।
ਵੇਖ ਕਿਉਂ ਮਾਰ
ਸਟਾਰਟਿੰਗ ਸਟੂਟਿੰਗ ਚੈੱਕ ਕਰ ਲਓ। ਲੈ ਭਾਈ, ਬਿਲਕੁਲ ਸਾਫ਼ ਹੈ। ਬਾਕੀ ਵੇਖ ਕੇ ਤਸੱਲੀ ਕਰਕੇ ਕਰ ਦਿਓ ਬੰਦ ਜੀ। ਵੇਖ ਕੇ ਤਸੱਲੀ ਕਰਕੇ ਬਾਈ ਨਾਲ ਸੌਦਾ ਤੁਸੀਂ ਕਰ ਸਕਦੇ ਹੋ। ਲੱਖੇ ਕੀ ਰੇਟ ਹੈ?
ਰੇਟ ਪੱਚੀ ਹਜ਼ਾਰ ਮੰਗਦੇ ਆ।
ਪੱਚੀ ਹਜ਼ਾਰ ਹੈ।
ਹਾਂਜੀ।
ਲੈ ਵੀ ਮਾਨਤਾਨ ਕਰ ਦੇਗਾ?
ਲੈਣ ਦੇਣੀ।
ਹਾਂਜੀ ਕਰ।
ਲੈ ਵੀ ਦਰਸ਼ਕੋ, ਮਾਨਤਾਨ ਵੀਰ ਕਰ ਦੂਗਾ। ਤੇ ਜਿਹਨੇ ਮੋਟਰਸਾਈਕਲ ਚਾਹੀਦਾ ਹਨਾ, ਉਧਰੋਂ ਬੱਸ ਤੇ ਚੜ੍ਹ ਕੇ ਆ ਜਾਓ, ਇਧਰੋਂ ਮੋਟਰਸਾਈਕਲ ਵੀ ਲੈ ਜਾਓ, ਤੇ ਨਾਲ ਮੱਝ ਪਸੰਦ ਆਉਂਦੀ ਆ, ਗਾਂ ਪਸੰਦ ਆਉਂਦੀ ਆ, ਕੋਈ ਤੋਕਣ ਆਉਂਦੀ ਆ, ਗੱਭਣ ਆਉਂਦੀ ਆ, ਤੇ ਉਹ ਵੀ ਤੁਸੀਂ ਬਾਈ ਨਾਲ ਸੌਦਾ ਕਰ ਸਕਦੇ ਹੋ। ਬੱਚਾ ਲਾਈਏ ਜੀ, ਪਸਮਾ ਕਰਾ ਕੇ ਦਿਖਾਈਏ।
ਹਾਂਜੀ ਹਾਂਜੀ। ਬੱਚਾ ਆ, ਬੱਚਾ ਲਾ ਛੱਡ ਲਾ ਵੀ ਕੱਟੀ, ਪਾਸੇ ਹੋ ਜਾ ਪੁੱਤ।
ਲਾਓ ਜੀ ਬੱਚਾ।
ਬਹੁਤ ਸਾਊ, ਇੱਥੇ ਖੜਾ ਨਹੀਂ ਰੱਖਿਆ ਕਿ ਉੱਪਰ ਕੈਮਰੇ ਦਾ ਮੰਨ ਜਾਂਦਾ ਬੱਚਾ ਡੰਗਰ
ਵੇਖੋ ਦਰਸ਼ਕੋ, ਇਹਦੇ ਮਗਰ ਕੱਟੀ ਆ ਤੇ ਜਿਵੇਂ ਜਿਵੇਂ ਪ੍ਰੋਪਰ ਪਸਮਾ ਹੋ ਗਿਆ, ਥਣਾਂ ਦਾ ਪਸਮਾ ਦਿਖਾਵਾਂਗੇ।
ਇਹਦਾ ਕੱਟੀ ਲਈ ਫਿਰ।
ਜੇ ਕੋਈ ਮੱਝ ਪਿੰਡਾਂ ਪੁੰਡਾਂ ਦੇ ਵਿੱਚ ਗੇੜੇ ਖਾਂਦਾ ਫਿਰਦਾ ਹਨਾ, ਕਿਤੋਂ ਮਿਲਦੀ ਨਹੀਂ, ਰੇਟ ਵੀ ਬਿਲਕੁਲ ਜੈਨੂਅਨ ਜਿਹਾ ਹੀ ਰਹੂਗਾ।
ਬਾਲਟੇ ਬਾਲੇ ਵੱਡੇ ਵੱਡੇ ਰੱਖਦੇ ਹੋ, ਫਿਰ ਭਰ ਦਿੰਦੀਆਂ।
ਵਧੀਆ ਬਾਲਟੀ, ਆਪਾਂ ਵਪਾਰੀਆਂ ਵਾਲਾ ਕੰਮ ਨਹੀਂ, ਆਪਣਾ ਕੰਮ ਆਪਦੇ ਡ- ਦੁੱਧ ਆਪਦੇ ਪਸ਼ੂ, ਮੇਰੇ ਤੀਹ ਡੰਗਰ ਲਾਏ ਵੇ ਦੁੱਧ ਤੇ।
ਹਾਂ ਜੀ, ਵੇਖੋ ਦਰਸ਼ਕੋ, ਉਹ ਨਹੀਂ ਕੰਮ ਹਨਾ, ਨਿੱਕੀ ਜਿਹੀ ਬਾਲਟੀ ਲਿਜਾ ਕੇ ਤੇ ਛੱਲ ਕੇ ਜੇ ਟੀਸੀ ਜੀ ਕੱਢ ਕੇ ਦਿਖਾ ਦਿੰਦੇ ਆ ਝੱਗ ਜੀ ਨਾਲ, ਵੱਡਾ ਬਾਲਟਾ ਹੀ ਆ।
ਪਾਣੀ ਤਾਂ ਹੈਗਾ, ਇਹਨੂੰ ਬੰਨ ਪੂਰੇ ਲਾ ਲੈਣ ਦੇ ਇੱਕ ਦੇ ਮਿੰਟ, ਅੱਜ ਉੱਪਰ ਆਇਆ ਕਰ ਗਿਆ ਟਾਈਮ
ਹੂੰ
ਇੱਕ ਆਇਆ ਨਾ ਜੀ, ਮੰਡੀ ਤੋਂ ਤਾਂ ਬੰਦਾ ਇਖੜ ਉਖੜ ਲਾਏ ਹੋਏ ਹੁੰਦੇ, ਇੱਥੇ ਤਿੰਨ ਟਾਈਮ ਚਾਰ ਟਾਈਮ ਤਸੱਲੀ ਕਰਕੇ
ਨਾਲ। ਬੰਨੋ ਇਹਨੂੰ,
ਲੈ ਬਈ ਸੱਜਣੋ,
ਲਿਜਾ ਸਕਦਾ।
ਬੰਨੋ ਅੱਗੇ ਬੰਨੋ।
ਜਿਵੇਂ ਜਿਵੇਂ ਕਿਸੇ ਕੋਲੇ ਟਾਈਮ ਹੈ, ਕੋਈ ਇੱਕ ਡੰਗ ਚੋਣੀ ਹੈ, ਕੋਈ ਦੋ ਡੰਗ ਚੋਣੀ ਹੈ ਹਨਾ, ਟਾਈਮ ਤੁਸੀਂ ਕੱਢਣਾ, ਤਸੱਲੀ ਕਰਕੇ ਸੌਦਾ ਕਰ ਲਿਓ।
ਹਾਂਜੀ,
ਇਹ ਨਹੀਂ ਗੱਲ, ਮੰਡੀਆਂ ਦੇ ਉੱਤੇ ਤੁਹਾਨੂੰ ਪਤਾ ਹੀ ਆ ਹਨਾ, ਕਿੰਨੇ ਕਿੰਨੇ ਏਕੜ ਲੱਗੇ ਹੁੰਦੇ ਆ, ਪਸ਼ੂ ਧੱਕਿਆ ਜਾਂਦਾ, ਫਿਰ ਆ ਕੇ ਤਾਬ ਨਹੀਂ ਝੱਲਦਾ, ਕਈ ਪਸ਼ੂ ਬਿਮਾਰ ਹੋ ਜਾਂਦੇ ਆ।
ਇਖੜ ਉਖੜ ਲਾਈ ਜਾਂਦੇ। ਹਾਂਜੀ
ਤੇ ਵਪਾਰੀ ਦੇ ਕਿੱਲੇ ਤੋਂ ਮਿਲ ਜੇ ਹਨਾ ਤਾਂ ਉਹਦੇ ਵਰਗੀ ਰੀਸ ਨਹੀਂ, ਜਾਂ ਕਿਸੇ ਦੇ ਘਰੋਂ ਮਿਲ ਜੇ ਉਹਦੇ ਵਰਗੀ ਰੀਸ ਨਹੀਂ ਹੁੰਦੀ।
ਹਾਂਜੀ
ਤੇ ਪਸਮਾ ਤੁਸੀਂ ਚੈੱਕ ਕਰ ਲਓ, ਕੈਮਰਾਮੈਨ ਨੂੰ ਕਹਿਣਾ ਵੀ ਥੋੜਾ ਜਿਹਾ ਦਿਖਾ ਦਿਓ। ਪੀੜ੍ਹੀ ਦੇ ਪਾਵਿਆਂ ਵਾਂਗੂ ਕਾਸਲੇ ਸਾਰੇ ਹੀ ਥਣ, ਤੇ ਚਵਾਈ ਤੁਹਾਡੇ ਸਾਹਮਣੇ ਕਰਨੀ ਆ। ਬੱਬੂ ਭੂਰ ਪੱਪਾ ਮੈਨੂੰ ਦੱਸ ਦੀ ਥੋੜਾ ਜਿਹਾ ਮੈਂ।
ਨਾ ਨਾ ਨਾ, ਬਿਲਕੁਲ ਵੀ, ਤਾਂ ਹੀ ਤਾਂ ਤੈਨੂੰ ਵਿਖਾਉਣੀ ਹੈ ਚਵਾਈ ਦੀ, ਚੰਗੀ ਚਵਾਈ ਹੋਣੀ ਹੀ ਨਹੀਂ ਕਿਸੇ ਦੀ, ਤਾਂ ਹੀ ਤਾਂ ਵਿਖਾਈ ਹੈ, ਨਹੀਂ ਤਾਂ ਕੌਣ ਵਿਖਾਉਣ ਦੀ ਲੋੜ ਹੀ ਨਹੀਂ ਫਿਰ ਤਾਂ।
ਹੂੰ ਹਾਂਜੀ ਹਾਂਜੀ,
ਆਹ ਦੇਖ ਚਵਾਈ ਯਾਰ, ਇੱਕ ਸੌ ਇੱਕ ਨੰਬਰ ਚਵਾਈ ਹੈ,
ਵੇਖੋ ਦਰਸ਼ਕੋ, ਕਿਤੇ ਭੂਰ ਨਹੀਂ, ਐ ਗੰਨੇ ਵਰਗੀ ਧਾਰ ਆਉਂਦੀ ਆ।
ਪੋਲੀ ਰੂੰ ਵਰਗੀ ਆ,
ਵਾਹ ਜੀ ਵਾਹ। ਦੂਜੇ ਥਣਾਂ 'ਚ ਵੀ ਮਾਰ ਕੇ ਦਿਖਾਇਓ ਜੀ। ਲੈ ਬਈ ਸੱਜਣੋ, ਕੋਈ ਭੂਰ ਨਹੀਂ, ਕੋਈ ਭੱਪਾ ਨਹੀਂਗਾ।
ਪੋਲੀ ਬਹੁਤ ਜ਼ਿਆਦਾ, ਭਾਵੇਂ ਬੱਚਾ ਚੋਲੇ ਯਾਰ।
ਹੂੰ ਇਹ ਵੀ ਚਲੋ ਬਹੁਤ ਸੌਖਾ ਹੈ ਹਨਾ, ਕਰੜ ਪਸ਼ੂ ਦਾ ਥੋੜਾ ਜਿਹਾ ਬੱਚੇ ਚੋਣ ਤੋਂ ਵੀ ਚੱਲਦੇ ਆ ਹਨਾ।
ਹਾਂਜੀ, ਤਾਂ ਬਸ ਅਗਲੀ ਦੀ ਵਿਖਾ ਕੇ।
ਹਾਂਜੀ, ਹੁਣ ਅਗਲੀ ਦਿਖਾਈਏ ਜੀ ਆਪਾਂ। ਲੈ ਬਈ ਲੱਖੇ ਛੱਡ ਕਰਾਂ, ਦੂਜੀ ਦਾ ਵੀ ਬੱਚਾ ਛੱਡ।
ਹਾਂ ਲਿਆ,
ਉਹ ਥੋੜੇ ਥੋੜੇ ਵੀਡੀਓ ਹੋ ਜਾਂਦੀ ਆ ਲੰਬੀ, ਆਪਾਂ ਬਸ ਭੂਰ ਭਾਰੀ ਚੈੱਕ ਕਰਾਉਣੀ ਆ, ਕਈ ਵਾਰੀ ਭੂਰ ਭਾਰ ਨਾ ਹੋਵੇ।
ਹਾਂ ਖਿੱਚਣਾ ਲਿਆ। ਹਾਂ ਬੱਚਾ
ਵੇਖੋ ਵੀ ਦਰਸ਼ਕੋ, ਇਹਦੇ ਮਗਰ ਵੀ ਕੱਟੀ ਆ ਗਈ ਜੀ ਹੈ।
ਹਾਂਜੀ।
ਚੌਥਾ ਕੇ ਪੰਜਵਾਂ ਦਿਨ ਇਹਨੂੰ ਸੂਈ ਨੂੰ ਬਾਈ ਜੀ, ਚੌਥਾ ਹੋਊ।
ਹੂੰ
ਬਾਕੀ ਬੱਚਾ ਦਸ ਦਿਨ ਦੱਸ ਕਹਿੰਦੇ ਬੱਚੇ ਜੀ।
ਹਜੇ ਤਕਰੀਬਨ ਬੋਲੇ 'ਚ ਹੀ ਆ।
ਹਾਂਜੀ, ਪਰ ਆਪਾਂ ਐ ਨਹੀਂ ਵੀ ਵਿੱਚ ਦੁੱਧ ਏਖੜ ਛੱਡਿਆ ਹੋਊ, ਬਿਲਕੁਲ ਸਾਫ਼ ਕੀਤੇ ਨੇ ਤੜਕੇ ਛੇ ਸਾਢੇ ਛੇ।
ਹਾਂ ਦਰਸ਼ਕੋ, ਕਿਉਂਕਿ ਆਪਾਂ ਵੀ ਪ੍ਰੋਪਰ ਤੁਹਾਨੂੰ ਕੋਈ ਬਾਲਟੀ ਨਹੀਂ ਭਰ ਕੇ ਦਿਖਾਈ ਹੈ ਨਾ, ਵੀ ਐਵੇਂ ਬਾਲਟੀ ਜੀ ਭਰ ਕੇ ਦਿਖਾਈ ਜਾਣੀ ਆ।
ਹੂੰ
ਕੱਲਾ ਆਪਾਂ ਤਾਂ ਇੱਕ ਹੀ ਚੀਜ਼ ਚੈੱਕ ਕਰਨਾ ਵੀ ਥੋੜਾ ਜਿਹਾ ਚਵਾਈ ਕਿਹੋ ਜੀ ਆ ਹਨਾ।
ਚੁਆਈ ਕਿੱਡੀ ਸਹੀ ਹੈ,
ਲੈ ਬੰਨ ਦੋ ਸੱਜਣੋ, ਹੁਣ ਕਰਾ ਦਿਓ ਚਵਾਈ, ਲੇਟ ਹੋਈ ਜਾਂਦੇ ਆ। ਬੰਨ ਦਿਓ ਮੇਰੇ ਵੀਰ, ਚੱਕ ਚੱਕ ਪਾਣੀ ਚੱਕ ਤੂੰ।
ਥਣ ਵੇਖ ਬਹੁਤ ਸੋਹਣਾ ਬਣਦਾ।
ਵੇਖੋ ਦਰਸ਼ਕੋ, ਥਣ ਥੁਣ ਤੁਸੀਂ ਚੈੱਕ ਕਰ ਲਓ, ਐਨ ਵੀ ਗਲੋਟੇ ਜੇ ਹੋਣਗੇ ਤੇ ਸਾਰਾ ਕੁਝ ਤੁਹਾਡੇ ਸਾਹਮਣੇ ਆ ਪਾਰਦਰਸ਼ੀ ਤਰੀਕੇ ਨਾਲ। ਥੋੜੀ ਜਿਹੀ ਪਿੱਠ ਇੱਧਰ ਨੂੰ ਕਰ ਲਈ ਬਾਈ, ਇੱਥੇ ਰੱਖ ਕੇ ਚੋ।
ਵੇਖੋ ਦਰਸ਼ਕੋ, ਗੰਨੇ ਵਰਗੀ ਇਹਦੀ ਵੀ ਧਾਰ ਹੈ ਤੇ ਸੁਣ ਸੁਣਦੀ ਆ ਖੜਕਦੀ। ਕੈਮਰਾ ਦੂਰ ਹੈ, ਸੋਨੂੰ ਨਹੀਂ ਸੁਣਦੀ ਪਰ ਸਾਨੂੰ ਜ਼ਰੂਰ ਸੁਣਦੀ ਆ। ਕੋਈ ਭੂਰ ਭਾਰ ਨਹੀਂ। ਦੂਜੇ ਚੋਏ ਜੀ। ਵੇਖੋ ਵੀ ਦਰਸ਼ਕੋ, ਜਿਹੜੀ ਗੱਲ ਕਹੂਗੀ ਉਹੀ ਗੱਲ ਨਿਬੜੂਗੀ। ਸਾਡੀ ਕੋਸ਼ਿਸ਼ ਇਹ ਵੀ ਕੋਈ ਵੀ ਭਰਾ ਮੁੜ ਕੇ ਨਾ ਜਾਵੇ। ਬਸ ਓਕੇ ਆ ਜੀ, ਝੋਲੋ ਹੁਣ। ਬੱਬੂ, ਬਹੁਤ ਵਧੀਆ ਆਪਣੇ ਦਰਸ਼ਕਾਂ ਨੂੰ ਤੁਸੀਂ ਜਾਣਕਾਰੀ ਦਿੱਤੀ, ਕੱਲੇ ਕੱਲੇ ਜਾਨਵਰ ਦਾ ਆਪਾਂ ਡਿਟੇਲ ਦੇਤਾ।
ਹਾਂਜੀ, ਇੱਕ ਆਪਾਂ ਬਾਈ ਜੀ ਗਾਂ ਬਾਰੇ ਜ਼ਰੂਰ ਦੱਸਾਂਗੇ ਵੀ ਭਾਵੇਂ ਤੈਨੂੰ ਹੱਥੀ ਚਵਾਈ ਵਾਲਾ ਵੀ ਲਿਆ ਸਕਦਾ, ਬਹੁਤ ਸੋਹਣਾ ਥਣ ਹੈ, ਤੇ ਭਾਵੇਂ ਮਸ਼ੀਨ ਦੀ ਚਵਾਈ ਤੇ ਵੀ, ਦੋਨੇ ਕੰਮ ਵਧੀਆ ਆਊਗੀ ਦੋਨੇ ਚ।
ਹਾਂ ਹੂੰ ਲੈ ਵੀ ਸੱਜਣੋ, ਆਪਸ਼ਨ ਤੁਸੀਂ ਦੇਖਣੀ ਆ।
ਹਾਂਜੀ, ਬਹੁਤ ਸੋਹਣਾ ਥਣ ਲੱਗਿਆ।
ਜੇ ਕਿਸੇ ਕੋਲੇ ਮਸ਼ੀਨ ਮਸ਼ਾਨ ਦੀ ਪ੍ਰੋਬਲਮ ਹੈਗੀ ਆ ਵੀ ਫਾਰਮ ਸਟਾਰਟ ਹੀ ਕਰਿਆ ਹਨਾ, ਤੇ ਥਣ ਤੁਣ ਤੁਸੀਂ ਚੈੱਕ ਕਰ ਲਓ।
ਹਾਂਜੀ, ਸੀਲ ਸਾਊ ਬਹੁਤ ਜ਼ਿਆਦਾ ਜੀ।
ਵੇਖੋ।
ਲਓ ਜੀ, ਇਧਰਲੇ ਪਾਸੇ ਭਾਲਾ ਥੋੜੀ ਜੀ ਹਜੇ।
ਹੂੰ ਵੇਖੋ ਦਰਸ਼ਕੋ, ਬਹੁਤ ਜ਼ਿਆਦਾ ਚੰਗਾ ਥਣ ਲੱਗਿਆ ਹੈਗਾ।
ਥਣ ਥੁਣ ਬਹੁਤ ਜ਼ਿਆਦਾ ਚੰਗਾ ਤੇ ਬਹੁਤ ਵੱਡੀ ਵਹਿੜ ਹੈ, ਚੰਗਾ ਵਜਨ ਹੈ, ਚੰਗੀ ਪਲੀ ਵੀ ਸੰਭੀ ਵੀ।
ਹੂੰ ਬਿਲਕੁਲ ਜੀ, ਬਹੁਤ ਵਧੀਆ ਬੱਬੂ ਬਾਈ, ਆਪਣੇ ਦਰਸ਼ਕਾਂ ਨੂੰ ਤੁਸੀਂ ਜਾਣਕਾਰੀ ਦਿੱਤੀ, ਰੇਟ ਵਗੈਰਾ ਮਾਣ ਤਾਣ ਮੇਰਾ ਵੀਰ ਜ਼ਰੂਰ ਕਰ ਦਿਓ ਹਨਾ ਜੀ।
ਹਾਂਜੀ ਹਾਂਜੀ, ਬਹੁਤ ਵਧੀਆ। ਹਾਂਜੀ ਹਾਂਜੀ
ਲੈ ਵੀ ਸੱਜਣੋ, ਜਿਹੜੇ ਕਿਸੇ ਸੱਜਣ ਨੇ ਲੈਣੀਆਂ, ਰਿਆ ਨਾ ਕਰੀਓ, ਚੁੱਪ ਕਰਕੇ ਆ ਜਾਓ, ਇੱਕ ਨਾ ਇੱਕ ਤਾਂ ਤੁਹਾਨੂੰ ਪਸੰਦ ਕਰਕੇ ਹੀ ਤੋਰਾਂਗੇ।
ਹਾਂਜੀ, ਠੀਕ ਹੈ ਜੀ, ਧੰਨਵਾਦ ਬਾਈ।
ਠੀਕ ਹੈ ਬੱਬੂ ਬਾਈ, ਧੰਨਵਾਦ ਜੀ ਬਹੁਤ ਬਹੁਤ।